ਧੌਣ ਦੱਬ ਕੇ ਗੋਡੇ ਤੇ ਧੌਣ ਥੱਲੇ ਦੇ ਕੇ ਗੋਡਾ ਅਸੀਂ ਉਹਨੂੰ ਮਨਾ ਸਕਦੇ ਹਾਂ। ਤੂੰ ਕਿਹੜੇ ਬਾਗ ਦੀ ਮੂਲੀ ਸਮਝਦਾ ਹੈ? ਤੂੰ ਸਮਝਿਆ ਕੁਛ ਨਹੀਂ, ਤੂੰ ਆਪਣੀ ਮਰਜ਼ੀ ਕਰ ਰਿਹਾ ਹੈ। ਸਾਡੇ ਪੰਜਾਬ ਦੇ ਆਗੂ ਨੂੰ ਨਹੀਂ ਸਮਝਿਆ, ਸਾਨੂੰ ਨਾ ਸਮਝ ਮੰਨ ਲੈਂਦੇ ਅਸੀਂ। ਸਾਡੇ ਪੰਜਾਬ ਦੇ ਆਗੂ ਨੂੰ ਨਹੀਂ ਸਮਝਿਆ। ਸੋ ਜੇਕਰ ਸਾਡੇ ਪੰਜਾਬ ਦੇ ਆਗੂ ਨੇ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਲਟਾ ਤੂੰ ਉਹਦੇ ਨਾਲ ਬਦਸਲੂਕੀ ਕੀਤੀ, ਉਹਦੇ ਨਾਲ ਦੁਰਵਿਵਹਾਰ ਕੀਤਾ, ਅਸੀਂ ਕਿਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮਰਦਾਂਗੇ, ਅਸੀਂ ਇਹੋ ਜਿਹੇ ਅਸੀਂ ਇਹੋ ਜਿਹੇ ਲੋਕ ਨਹੀਂ। ਔਰ ਰਹੀ ਗੱਲ ਕਿ ਫਲਾਨਾ ਆ ਗਿਆ, ਢਿਮਕਾ ਆ ਗਿਆ, ਔਰ ਮੈਂ ਕਹਿੰਦਾ ਅਸੀਂ ਅਸੀਂ ਮਾੜੇ ਆ ਔਰ ਸਾਡੇ ਜਿਹੜਾ ਪਰ
ਨੂੰ ਕਹਿ ਕੇ ਅਸੀਂ ਵੀ, ਉਹ ਕਹਿੰਦਾ ਮੈਂ ਉਹਨਾਂ ਨੂੰ ਵੀ ਲਿਆਉਣਾਗਾ।
ਲਿਆਵਾਂਗੇ।
ਤੁਸੀਂ ਚੱਲ ਹੁਣ ਇਹਨੂੰ ਲੈ ਕੇ ਜਾਂਦੇ ਹੋ, ਉਹਨਾਂ ਨੂੰ ਕਲੰਦਰਾ ਦੇ ਕੇ।
ਪਹਿਲਾਂ ਤੇ ਇਹਨੂੰ ਪੇਸ਼ ਕਰੂੰਗਾ ਮੈਂ, ਇਕੱਠੇ ਕਿੱਧਰ ਜਾਊਂਗਾ?
ਦੂਜੇ ਹੋਰ ਭੇਜ ਦਿਓ।
ਲੜਦੇ ਤਾਂ ਹੈ ਨਹੀਂ ਜੀ, ਇਹ ਵੀ ਅਸੀਂ ਲੜ ਪੈਣਗੇ ਵੀ।
ਉਹ ਲੜਨ ਦੂਜੇ ਬੰਦੇ ਆਪਾਂ ਉਧਰ
ਨਹੀਂ, ਇਹਨਾਂ ਦੇ ਘਰ ਵੀ ਇਕੱਠੇ ਹੀ ਨੇ, ਉੱਥੇ ਕਿਹੜਾ ਲੜਦੇ ਆ ਇਹ? ਉਹ ਕਿਹੜਾ ਆਪਾਂ ਦੂਰ ਕਰਾ ਦਾਂਗੇ?
ਗੱਲ ਤਾਂ ਇਕੱਠੇ ਹੋ ਗਈ ਨਹੀਂ ਗੁਰੂਏ ਜੀ।
ਉਹ ਇਕੱਠੇ ਤਾਂ ਬਥੇਰੀ ਵਾਰੀ ਹੋ ਗਏ ਜੀ, ਗੱਲ ਹੀ ਨਹੀਂ ਨਿਬੜੀ। ਡੇਢ ਮਹੀਨਾ ਹੋ ਗਿਆ।
ਗੱਲ ਤਾਂ ਇਕੱਠੇ ਹੋ ਗਈ ਨਹੀਂ ਗੁਰੂ।
ਹਾਂ, ਡੇਢ ਮਹੀਨਾ ਹੋ ਗਿਆ, ਦਰਖਾਸਤ ਚੌਦਾਂ ਪੰਜ ਦੀ ਆ। ਅਸੀਂ ਕੋਈ ਦੁਸ਼ਮਣੀ ਥੋੜ੍ਹਾ
ਮੈਂ ਗੇਟ ਤੇ ਆ ਇੱਥੇ।
ਸਾਡੀ ਇਹਨਾਂ ਨੂੰ ਦੁਸ਼ਮਣੀ ਥੋੜ੍ਹਾ।
ਹਾਂ, ਅਸੀਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਉਹ ਆਪਦੇ ਆਏ ਇਹ।
ਕੋਣੀ ਲੈ ਆਓ ਤੁਸੀਂ ਸਾਰੇ ਜਣੇ ਚੱਲਿਓ, ਪੱਤਰਕਾਰ ਬੁਲਾ ਲਏ ਆਪਾਂ, ਵੀਡੀਓ ਬਣਾਉਣੇ ਗੇਟ ਤੇ ਆ ਮੈਂ, ਆਜੋ, ਕੋਈ ਗੱਲ ਨਹੀਂ। ਨਾ ਉਹਨਾਂ ਦੀ ਵੀ ਬਣਾਈ ਵੀਡੀਓ, ਬੱਚੇ ਦੀ ਵੀ ਨਾਲ।
ਬਰੇ ਬਰੇ ਇੱਥੇ ਬੈਠੋ, ਰੁਕ ਜਾਓ, ਆ ਜਾਓ।
ਕਿੰਨੇ ਦਾ? ਵੀਹ ਦਿਨ ਦਾ?
ਵੀਹ ਦਿਨ ਦਾ ਬੱਚਾ ਹੈਗਾ। ਜਾਪੇ ਵਾਲੀਆਂ ਬੈਂਚਾਂ ਤੋਂ ਉਠਾ ਕੇ ਘਰੋਂ ਲਿਆਈ ਹੈ ਪੁਲਿਸ। ਦੋ ਗੱਡੀਆਂ ਭਰ ਕੇ ਰਾਤ ਗਈਆਂ ਨੇ।
ਸਵੇਰੇ ਲੈ ਗਈ ਹੈ?
ਸਵੇਰੇ ਲੈ ਕੇ ਆਏ, ਕਹਿੰਦੇ ਬੈਠੋ ਸਾਡੀ ਗੱਡੀ 'ਚ। ਜੇ ਹੁਣ ਉੱਥੇ ਜਿੱਥੇ ਮੁੰਡੇ ਬੰਨੇ ਹੋਏ ਨੇ, ਉੱਥੇ ਸਾਨੂੰ ਬਾਹਰ ਰੱਖਿਆ ਕੋਲ।
ਬਰਨਾਲਾ ਸਿਟੀ ਟੂ ਦੇ ਵਿੱਚ।
ਹਜੇ ਕਹਿੰਦੇ ਜੇ ਤੂੰ ਬੋਲਦੀ ਆ, ਰੌਲਾ ਪਾਉਣੀ ਆ ਮਾਤਾ, ਫਿਰ ਦੇਖ ਲੈ ਤੇਰੇ ਨਾਲ ਵਿਤਕਰਾ ਅਸੀਂ ਕੀਤਾ ਨਹੀਂ। ਮੈਂ ਕਿਹਾ ਜੀ ਜੋ ਮਰਜ਼ੀ ਕਰ ਲਓ।
ਉਹਨੇ ਜਾ ਜਿੱਧਰ ਲੈ ਕੇ ਅੰਦਰ ਲੈ ਜਾ, ਇਹਨਾਂ ਨੂੰ ਆਪਦੀ ਕਾਰਵਾਈ ਕਰਨ ਦੇ।
ਮਰੇ।